ਸਰ, ਕੀ ਨਾਮ ਆਪਣਾ ਤੇ ਕਿਹੜੀ ਪੰਚਾਇਤ ਹੈ?
ਪਿੰਡ ਵਾਂਖਾ ਪੰਚਾਇਤ, ਪੂਰਨ ਚੰਦ ਸਨ of Milkhi Ram.
Sir, ਤੁਹਾਡੇ ਆਰੋਪ ਲਗਾਇਆ ਗਿਆ ਹੈ ਕਿ ਜਿਹੜਾ ਵਾਟਰ ਸਪਲਾਈ ਦਾ ਕਨੈਕਸ਼ਨ ਲਗਾਇਆ ਜਾਂਦਾ, ਉਹਦੇ ਵਿੱਚ ਤੁਸੀਂ ਰਿਸ਼ਵਤ ਲੈਂਦੇ ਹੋ, ਕੀ ਕਹਿਣਾ ਚਾਹੋਗੇ?
ਮਹਾਰਾਜ, ਅੱਜ ਤੱਕ ਕਦੀ ਰਿਸ਼ਵਤ ਲੈਂਦੇ ਹੁੰਦੇ ਤੇ ਐਡੇ ਵੱਡੇ ਪਿੰਡ ਨੂੰ ਸਾਂਭਣਾ ਬਹੁਤ ਮੁਸ਼ਕਲ ਸੀ। ਮੇਰੇ ਪਿੰਡ ਦੀ ਯਾਨੀ ਕਿ ਜੱਟਾਂ ਦੇ ਕੋਠੇ ਤੋਂ ਰੱਖ ਕੇ ਲਾਹੀ ਵੱਖੀ ਦੀ ਕੋਠੀ ਤੋਂ ਰੱਖ ਕੇ, ਮੇਰਾ ਮਤਲਬ ਘੱਟ ਤੋਂ ਘੱਟ 10,000 ਫੁੱਟ ਦੇ ਵਿੱਚ ਗੁੰਜਾਇਸ਼ ਦੇ ਵਿੱਚ ਕਨੈਕਸ਼ਨ ਚੱਲ ਰਹੇ ਆ। ਔਰ ਮੈਂ ਦੋ ਮੁਲਾਜ਼ਮ ਰੱਖੇ, ਦੋਨੇ ਜਿਹੜੇ ਮਜ਼ਦੂਰ ਨਾ ਬਹੁਤ ਅੱਛੇ ਨੇ, ਬਹੁਤ ਬੀਬੇ ਨੇ, ਉਗਰਾਹੀ ਕਰਕੇ ਵੀ ਪੈਸੇ ਮੈਨੂੰ ਦੇ ਜਾਂਦੇ ਨੇ। ਮੈਂ ਇਹੋ ਹੀ ਪੈਸੇ ਚੁੱਕਣਾ ਤੇ ਬੈਂਕ 'ਚ ਖਾਤੇ ਜਮ੍ਹਾਂ ਕਰਾ, ਉਹਨਾਂ 'ਚ ਇਹਨਾਂ ਨੂੰ ਤਨਖਾਹ ਮਿਲਦੀ ਹੈ ਤੇ ਉਹਦੇ 'ਚੋਂ ਟਾਈਮ ਪਾਸ ਕਰਦੇ ਨੇ। ਔਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹਨਾਂ ਨੇ ਡਿਊਟੀ ਦੇਣੀ ਹੁੰਦੀ ਹੈ ਟੈਂਕੀ ਤੇ, ਕਿਉਂਕਿ ਸਵੇਰੇ ਇਹਨਾਂ ਪਾਣੀ ਛੱਡਣਾ ਹੈ। ਪਾਣੀ ਛੱਡ ਕੇ 9 ਵਜੇ ਤੋਂ ਬਾਅਦ ਫਿਰ 3 ਘੰਟੇ ਭਰਨ ਨੂੰ ਲੱਗਦਾ ਟੈਂਕੀ, 3 ਘੰਟੇ ਟੈਂਕੀ ਭਰ ਕੇ ਫਿਰ ਇਹਨਾਂ ਨੇ ਸ਼ਾਮਾਂ ਨੂੰ ਛੱਡਣਾ, ਸ਼ਾਮਾਂ ਨੂੰ ਫਿਰ ਇਹਨਾਂ ਨੇ ਪਾਣੀ ਭਰਨਾ ਹੁੰਦਾ, ਮਤਲਬ ਕਿ 6-7 ਵਜੇ ਤੱਕ ਪਾਣੀ ਭਰ ਕੇ ਰਾਤੀ ਕੋ 8 ਵਜੇ ਨਾਲ ਇਹ ਘਰ ਆ ਕੇ ਰੋਟੀ ਰਾਟੀ ਖਾਂਦੇ ਆ। ਉਹਦੇ ਵਿੱਚੋਂ ਦੁਪਹਿਰ ਜਦੋਂ ਕੋਲ ਟਾਈਮ ਮਿਲਦਾ ਮਾੜਾ ਜਿਹਾ, ਉਹਦੇ ਚੋਂ ਇਹ ਉਗਰਾਹੀ ਕਰਨ ਵੀ ਇਹੋ ਹੀ ਮੁੰਡੇ ਜਾਂਦੇ ਆ। ਔਰ ਇਹਨਾਂ ਵਰਗੇ ਮੈਨੂੰ ਵਫਾਦਾਰ ਮੁੰਡੇ ਕੋਈ ਵੀ ਪਿੰਡ 'ਚ ਨਹੀਂ ਨਜ਼ਰ ਆਇਆ ਜਿੱਦਾਂ ਦੇ ਇਹ ਨੇ, ਕਿਉਂਕਿ ਮੈਂ ਇਹਨਾਂ ਦੇ ਸਿਰ ਤੇ ਉੱਡਿਆ ਫਿਰਦਾ ਸੀ ਤੇ ਇਹਨਾਂ ਦੇ ਸਿਰ ਤੇ ਨਾ ਮੈਨੂੰ ਪੈਸੇ ਇਕੱਠੇ ਕਰਕੇ ਦੇਣੇ ਆ। ਔਰ ਮੈਨੂੰ ਅੱਜ ਤੱਕ ਇਹਨਾਂ ਦੇ ਕੋਈ ਘਪਲਾ, ਕੋਈ ਬੇਈਮਾਨੀ, ਕੋਈ ਧੋਖਾ ਨਹੀਂ ਜਾਪਿਆ। ਮੈਂ ਇਹਨਾਂ ਦਾ ਇਸ ਕਰਕੇ ਸਹਿਮਤ ਆ ਕਿ ਮਾੜੇ ਜ਼ਰੂਰ ਨਾ ਘਰੋਂ, ਪਰ ਲੇਕਿਨ ਇਹ ਵੀ ਸੇਵਾਦਾਰ ਪੂਰਾ ਕੰਮ ਕਰਦੇ ਆ। ਹਰ ਬੰਦੇ ਦਾ ਕਨੈਕਸ਼ਨ ਜੇ ਕਿਸੇ ਨੂੰ ਲਾਉਣਾ ਪੈਂਦਾ, ਕਈ ਕਨੈਕਸ਼ਨ ਸਾਨੂੰ 1500 ਚ ਪੈਂਦੇ ਨੇ, ਟੋਇਆ ਟਾਇਆ ਕੱਢਣਾ ਹੁੰਦਾ, ਟੋਇਆ ਕੱਢ ਕੇ ਕਨੈਕਸ਼ਨ ਲਾਈਏ ਤੇ ਮਜ਼ਦੂਰ ਨੇ ਪੈਸੇ ਲੈਣੇ ਆ, ਪਲੰਬਰ ਨੇ ਵੀ ਲੈਣੇ ਆ। ਉਹ ਇਹ ਚੈੱਕ ਲੈਂਦੇ ਆ, ਅਸੀਂ ਦੇਖਣਾ ਹੁੰਦਾ ਕਿ ਪੈਪ ਛੋਟੀ ਤੇ ਕੋਈ ਵੱਡੀ ਨਾ ਪਾ ਜੇ, ਉਹ ਅਸੀਂ ਪੂਰਾ ਵੇਰਵਾ ਕਰੀਦਾ। ਬਾਕੀ ਰਹੀ ਗੱਲ ਜਿਹੜੀ ਆ ਸ਼ਿਕਾਇਤ ਕੀਤੀ ਗਈ ਹੈ ਨਾ ਸਾਡੇ ਤੇ, ਇਸ ਬੰਦੇ ਨੇ ਇੱਕ ਚਾਲ ਖੇਡੀ ਆ। ਮੈਂ ਇੱਕ ਸਗਨ ਤੇ ਜਾ ਰਿਹਾ ਸੀ ਸੈਕਟਰੀ ਦੇ ਮੁੰਡੇ ਦੇ, ਮੁੰਡਾ ਮੇਰਾ ਜਿਹੜਾ, ਇੱਕ ਮੁੰਡਾ ਮੇਰਾ ਆਪ ਰੱਖਿਆ, ਉਹ ਮੇਰੇ ਨਾਲ ਸੀ। ਇਹਨੇ ਫੋਨ ਤੇ ਬਹਿ ਕੇ ਪਤਾ ਨਹੀਂ ਕੀ ਪਲਾਨ ਤੇ ਕੀ ਗੱਲਾਂ ਕੀਤੀਆਂ, ਇਹ ਮੁੰਡੇ ਆਪਸ ਵਿੱਚ ਕਰ ਰਹੇ ਆ, ਮੈਨੂੰ ਨਹੀਂ ਪਤਾ ਕੀ ਗੱਲ ਹੋਈ ਆ। ਮੁੰਡਾ ਦੂਜਾ ਆ, ਉਹਨੂੰ ਇਹਨੇ ਕਨੈਕਸ਼ਨ ਵੱਲੋਂ ਕਿਹਾ, ਉਹਨੇ ਕਿਹਾ ਅਸੀਂ 1500 ਰੁਪਇਆ ਲੈਂਦੇ ਆ ਤੇ ਉਹ ਕਨੈਕਸ਼ਨ ਜੇ ਲਾ ਕੇ ਦੇ ਦੀਦਾ। ਉਹਨੇ ਇੱਕ ਪਲਾਨ ਬਣਾਤਾ ਜੀ, ਕਨੈਕਸ਼ਨ ਅਸੀਂ ਆਪ ਲਾ ਲਿਆ, 500 ਰੁਪਏ ਨਾਲ ਮੇਰੇ ਕੋਲ ਰਿਸ਼ਵਤ ਲੈ ਲਈ।
ਸਰ, ਆਡੀਓ ਬੜੀ ਵਾਇਰਲ ਹੋ ਰਹੀ ਹੈ, ਆਡੀਓ ਦੇ ਵਿੱਚ ਇਹੀ ਗੱਲ ਹੋ ਰਹੀ ਹੈ ਕਿ 1500 ਰੁਪਏ ਦਿੱਤਾ ਜਾਏ, ਬਾਅਦ ਚ ਉਹਦੇ ਵਿੱਚ ਬਾਰਗੇਨਿੰਗ ਹੋਣ ਲੱਗ ਪੈਂਦੀ ਹੈ, ਜਿਹਦੇ ਬਾਅਦ ਚ 700 ਰੁਪਏ ਤੱਕ ਗੱਲ ਪਹੁੰਚ ਜਾਂਦੀ ਹੈ। ਜੇ 500 ਰੁਪਏ ਸਰਕਾਰੀ ਫੀਸ ਸੀ, ਫਿਰ ਬਾਰਗੇਨਿੰਗ ਕਰਨ ਦੀ ਲੋੜ ਨਹੀਂ ਸੀ।
ਮਹਾਰਾਜ ਵੀਰ ਜੀ, ਗੱਲ ਇਦਾਂ ਹੈ ਜੀ, ਬਾਰਗੇਨਿੰਗ ਕੀਤੀ ਜਾਂਦੀ, ਕੁਝ ਵੀ ਕਰਨੇ ਪਏ ਨਾ, ਅਸੀਂ ਟੋਇਆ ਕੱਢਣ ਵਾਲੀ ਲੇਬਰ ਨੂੰ ਵੀ ਪੈਸੇ ਦੇਣੇ ਆ, ਪਲੰਬਰ ਨੇ ਫਿੱਟ ਕਰਕੇ ਜਾਣਾ, ਉਹਨੂੰ ਵੀ ਦੇਣੇ ਆ। ਇਹ ਮਜ਼ਦੂਰਾਂ ਨੂੰ ਉਸੇ ਕਰਕੇ ਇਹਨਾਂ ਨੂੰ ਨਾਲ ਔਰ ਇਹਨਾਂ ਨੂੰ ਮੌਕੇ ਤੇ ਲਾਗੇ ਬਹਾ ਕੇ ਤੇ ਫਿਰ ਕਨੈਕਸ਼ਨ ਲਾ ਜਾਂਦੇ ਆ। ਔਰ ਇਸ ਸ਼ਖਸ ਨੇ ਕੱਲੇ ਇੱਕ ਮੇਰੇ ਮਜ਼ਦੂਰ ਨੂੰ, ਮਤਲਬ ਲੇਬਰ ਦੇ ਮਜ਼ਦੂਰ ਨੂੰ ਗੁੰਮਰਾਹ ਕੀਤਾ, ਕਨੈਕਸ਼ਨ ਵੀ ਲੈ ਲਿਆ ਪਰਚੀ ਵੀ ਨਹੀਂ ਕਟਾਈ ਤੇ ਉਹ ਯਾਨੀ ਕਿ 500 ਰੁਪਈਆ ਦੇ ਦਿੱਤਾ ਤੇ ਆਧਾਰ ਕਾਰਡ ਵੀ ਨਹੀਂ ਦਿੱਤਾ, ਆਧਾਰ ਕਾਰਡ ਵੀ ਨਹੀਂ ਦਿੱਤਾ ਤੇ ਕਨੈਕਸ਼ਨ ਵੀ ਪਹਿਲੇ ਹੀ ਲਾ ਲਿਆ। ਸਾਨੂੰ ਇਹ ਵੀ ਨਹੀਂ ਪਤਾ ਕਿ ਇਸ ਬੰਦੇ ਨੇ ਕਨੈਕਸ਼ਨ ਕਿਹੜਾ ਕਿੱਥੇ ਲਾਤਾ ਔਰ ਉਹਨੂੰ ਜਾਣ ਲੱਗਾ 500 ਰੁਪਈਆ ਵੀ ਦੇ ਗਿਆ ਵੀ ਦੋਏ ਮਜ਼ਦੂਰ ਤੁਸੀਂ ਵੰਡ ਦਿਓ, ਕਿਉਂਕਿ ਜੇ ਤੁਸੀਂ ਮੰਗਦੇ ਹੋ ਤੇ ਦੋਏ ਪੂਰੇ ਦੇ। ਸਾਨੂੰ ਪ੍ਰੈਸ ਰਿਪੋਰਟਰ ਗਿਆ, ਕਨੈਕਸ਼ਨ ਇਹਨੇ ਕਿਸੇ ਹੋਰ ਦਾ ਲਵਾਇਆ, ਸਾਨੂੰ ਇਹ ਵੀ ਨਹੀਂ ਪਤਾ ਕਿਹਦਾ ਲਵਾਇਆ ਕਿਹਦਾ ਨਹੀਂ। ਔਰ ਨਾ ਮੇਰੇ ਤੱਕ ਕੰਟੈਕਟ ਕੀਤਾ, ਨਾ ਸਰਪੰਚ ਕੋਲ ਕੋਈ ਐਪਲੀਕੇਸ਼ਨ ਆਈ ਆ ਕਿ ਨਾ ਮੈਨੂੰ ਪੁੱਛ ਕੇ ਕਨੈਕਸ਼ਨ ਲੱਗਾ। ਕਨੈਕਸ਼ਨ ਇਹਨੂੰ ਮੁੰਡੇ ਨੂੰ ਮਿਲ ਕੇ ਉਹਨੂੰ ਗੁੰਮਰਾਹ ਕਰਕੇ, ਪਤਾ ਨਹੀਂ ਇਹਦੇ 'ਚ ਕੀ ਇਹਦੀ ਰੰਜਿਸ਼ ਹੈ, ਇਹਨੇ ਧੋਖਾ ਕੀਤਾ ਸਾਡੇ ਨਾਲ। ਔਰ ਫਿਰ ਵੀ ਇਹ ਆਮ ਇਹਦੀ ਖਾਹਿਸ਼ ਇਹ ਹੈ ਵੀ ਇਹਨਾਂ ਨੂੰ ਮੈਂ ਝਾੜਾਂ। ਪ੍ਰੈਸ ਰਿਪੋਰਟਰ ਨਾਲ ਕਹਿੰਦਾ ਮੇਰੀ ਪਾਵਰ ਬੜੀ ਆ। ਇਹਨਾਂ ਮੁੰਡਿਆਂ ਨੂੰ ਦਬਕਾ ਦਬਕਾ ਹੀ ਫੋਨਾਂ ਫਾਨਾਂ ਤੇ ਮਾਰੇ ਨੇ ਤੇ ਇਹਨਾਂ ਦੇਣਾ ਕੀ ਆ ਵਿਚਾਰੇ ਭੁੱਖਿਆਂ ਨੇ। ਤੇ ਇਹਦੇ ਤੇ ਸ਼ਿਕਾਇਤ ਕਹਿੰਦੇ ਸੁਣਿਆ ਮੈਂ ਭਗਵੰਤ ਮਾਨ ਨੂੰ ਪਾਤੀ ਆ, ਆਪਣੇ ਮੁੱਖ ਮੰਤਰੀ ਜੀ ਸਾਹਿਬ ਨੂੰ। ਤੇ ਅਸੀਂ ਉਹਦੇ 'ਚ ਇਹ ਚੀਜ਼ 'ਚ ਇਤਰਾਜ਼ ਨਹੀਂ। ਮੇਰੇ ਕੋਲੇ ਆ ਕੇ ਇੱਥੇ ਬੈਠਾ, ਇਹਨੂੰ ਪੁੱਛਿਆ ਗਿਆ ਆ ਤੇ ਮੈਂ ਪੁੱਛਿਆ ਜਿਹੜੇ ਤੇ ਕਹਿੰਦਾ ਜੀ ਆਊਂਗਾ ਜਾਊਂਗਾ। ਮੈਂ ਕਿਹਾ ਮੁੰਡੇ ਅਸੀਂ ਦੋਨੋਂ ਹੀ ਕੱਢ ਦਿੰਦੇ ਹਾਂ, ਦੋ ਬੰਦੇ ਦੇ ਦੇ, ਅਸੀਂ ਹੋਰ ਬੰਦੇ ਰੱਖ ਲੈਂਦੇ ਆ। ਇਹ ਸਾਡੀ ਪੋਜੀਸ਼ਨ ਆ, ਸਾਡੀ ਪਹਿਲੀ ਸੈਲਰੀ ਹੋਏਗੀ 4 ਮਹੀਨੇ 10,000 ਰੁਪਈਆ, 4 ਮਹੀਨਿਆਂ ਤੋਂ ਬਾਅਦ ਤੁਹਾਡੀ ਜਿਹੜਾ ਬੰਦਾ ਦੋਗੇ ਵੀਰ ਜੀ, ਉਹਨੂੰ ਅਸੀਂ 15,000 ਕਰ ਦਿਆਂਗੇ, ਜੋ ਮੈਂ ਇਹਨਾਂ ਨੂੰ ਦੇ ਰਿਹਾ। ਉਹਦੇ ਵਿੱਚੋਂ ਇਸ ਬੰਦੇ ਨੇ ਕਿਹਾ ਵੀ ਮੈਂ ਦੇ ਦਿਆਂਗਾ, ਕਹਿੰਦਾ ਅਨਾਊਂਸਮੈਂਟ ਕਰਾਓ, ਫਲਾਣ ਕਰਾਓ। ਮੈਂ ਕਿਹਾ ਮੈਂ ਇੰਨਾ ਕੰਮ ਨਹੀਂ ਤੇ ਇਹ ਬੰਦੇ ਮੈਂ ਇਸ ਲਈ ਕੱਢ ਨਹੀਂ ਸਕਦਾ। ਕਿਉਂ ਨਹੀਂ ਕੱਢ ਸਕਦਾ? ਕਿ ਮੇਰਾ ਪਿੰਡ ਬਹੁਤ ਵੱਡਾ, ਆਲੂਵਾਲ ਤੋਂ ਰੱਖ ਕੇ ਲਾਈ ਵੱਖੀ ਦੀ ਕੋਠੀ ਤੋਂ ਰੱਖ ਕੇ ਇਹ ਪਿੰਡ ਪਾਣੀ ਜਾ ਰਿਹਾ। ਇਹ ਦੋ ਬੱਚੇ ਹੀ ਕੰਮ ਕਰ ਰਹੇ ਨੇ, ਇਹਨਾਂ ਟੈਂਕੀ ਵੀ ਭਰਨੀ ਆ, ਪਾਣੀ ਸਪਲਾਈ ਵੀ ਕਰਨਾ, ਸਾਰੇ ਕੰਮ ਇਹਨਾਂ ਹੀ ਕਰਨੇ ਆ। ਮੈਂ ਕਿਹਾ ਤੂੰ ਮੈਨੂੰ ਬੰਦੇ ਦੇ ਦੇ ਤੇ ਮੈਂ ਬੰਦੇ ਦੋਨੇ ਕੱਢ ਦੇਣਾ, ਜੇ ਰਿਸ਼ਵਤਖੋਰ ਦੇ ਕੱਢ ਦੇਣਾ। ਤੇ ਜੇ ਨਹੀਂ ਉਹੋ ਜਿਹੀ ਗੱਲ ਹੈ ਤੇ ਜੇ ਤੂੰ ਕਿਸੇ ਦੀ ਚਾਲ ਚ ਆ ਕੇ ਸਾਡੇ ਨਾਲ ਕੰਮ ਕੀਤਾ ਤੇ ਉਹ ਵੀ ਦੱਸ ਦੇ ਭਾਜੀ, ਗੱਲ ਕੋਈ ਨਹੀਂ। ਇਹ 500 ਰੁਪਏ ਦਾ ਲਾ ਰਿਹਾ ਹੈ ਵੀ ਤੋਪ, ਮੈਂ 500 ਰੁਪਈਆ ਦਿੱਤਾ।
ਸਰ, ਉਹਦਾ ਕਹਿਣਾ ਹੈ ਕਿ ਕਾਫੀ ਵਾਰੀ ਲੋਕਾਂ ਨੇ ਕਨੈਕਸ਼ਨ ਕਰਵਾਏ ਆ, ਲੇਕਿਨ ਹਰ ਵਾਰੀ ਪੈਸੇ ਦੀ ਮੰਗ ਕੀਤੀ ਜਾਂਦੀ ਹੈ, ਪੈਸਾ ਤੋਂ ਇਲਾਵਾ ਕਨੈਕਸ਼ਨ ਨਹੀਂ ਲਵਾਏ ਜਾਂਦੇ।
ਦੇਖੋ ਵੀਰ ਮੇਰਿਆ, ਜਿਹੜੀ ਗੱਲਬਾਤ ਨਾ ਵੀਰ ਜੀ, ਗੱਲ ਏਦਾਂ ਵੀ ਕਨੈਕਸ਼ਨ ਤੁਹਾਨੂੰ ਪਤਾ ਵੀ 500 ਰੁਪਈਆ ਸਰਕਾਰੀ ਫੀਸ ਦੀ ਪਰਚੀ ਤੇ ਜਿਹਦੇ ਉਹ ਕਨੈਕਸ਼ਨ ਜਿਹਦੇ ਘਰ ਲਾਣਾ ਨਾ, ਉਸੇ ਟੋਇਆ ਵੀ ਕੱਢਣਾ, ਪਲੰਬਰ ਵੀ ਮੰਗਾਣਾ, ਲੇਬਰ ਦੇ ਵੀ ਦੋ ਬੰਦੇ ਲੱਗਣੇ ਆ ਤੇ ਕਈ ਵਾਰੀ 1500 ਵੀ ਖਰਚ ਹੋ ਜਾਂਦਾ, 2000 ਵੀ ਹੋ ਜਾਂਦਾ।
ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਇਹ ਪਹਿਲਾਂ ਲੋਕਾਂ ਨੂੰ ਕਿਹਾ ਦੱਸਿਆ ਜਾਂਦਾ?
ਹਾਂਜੀ।
ਉਹਨਾਂ ਨੇ ਕੋਈ ਇਹ ਫੋਨ ਦੇ ਵਿੱਚ
ਇਹਨੇ ਪੁੱਛਿਆ ਨਹੀਂ ਸਾਡੇ ਨਾਲ ਕੋਈ, ਕਹਿੰਦਾ ਆਪ ਹੀ ਲਵਾ ਗਿਆ ਜੀ। ਇਹਨੇ ਸਾਡੇ ਨਾਲ ਨਹੀਂ ਗੱਲਬਾਤ ਕੋਈ ਵੀ ਕੀਤੀ। ਇਹਨੇ ਮੁੰਡਿਆਂ ਨੂੰ ਵੀ ਪੁੱਛਿਆ, ਉਹਨਾਂ ਕਿਹਾ ਜੀ 1500 ਰੁਪਈਆ ਲੱਗਦਾ ਜੀ। ਤੇ ਇਹ ਕਹਿੰਦਾ ਜੀ ਨਹੀਂ, ਮੈਂ ਕੋਈ ਪ੍ਰੈਸ ਰਿਪੋਰਟਾਂ ਤੁਹਾਡੀ ਰਿਆਇਤ ਕਰੋ ਤੇ ਨਹੀਂ ਤੇ ਮੈਂ ਠੋਕ ਦਿਆਂਗਾ ਤੁਹਾਨੂੰ, ਇਹ ਕਹਿੰਦਾ ਜੀ ਉਦਾਂ। ਤੇ ਇਹਨਾਂ ਨੇ ਕਿਹਾ ਵੀ ਰਿਆਇਤ ਕਰੀਏ, ਮੈਂ 500 ਨਹੀਂ ਤੇ ਤੁਸੀਂ 1000 ਲੈ ਲਓ। ਇਹ ਸਾਨੂੰ ਨਹੀਂ ਨਾਲਜ ਵੀ ਇਹਨੇ ਆਪਣੀ ਮੋਟਰ ਦੇ ਕਨੈਕਸ਼ਨ ਆਪ ਹੀ ਪ੍ਰੈਸ ਰਿਪੋਰਟਰ ਨੇ ਲਾ ਲਿਆ ਤੇ ਆਪ ਹੀ ਆ, ਨਾ ਉਹਨੂੰ ਤੁਹਾਡਾ ਬੰਦਾ ਖੜਿਆ, ਨਾ ਕੋਈ ਲੇਬਰ ਕਰੀ ਆ। ਇਹਨੇ ਸਗੋਂ ਸਾਡੇ ਦੀ ਉਲਟੀ ਫਸਾ ਦਿੱਤਾ, ਸਾਨੂੰ ਮੁੱਕ ਦਾ ਚੱਕਰ ਚ ਪਾ ਦਿੱਤਾ।
ਸਰ, ਜੇ ਤੁਸੀਂ ਕਹਿ ਰਹੇ ਹੋ ਕਿ 1500 ਰੁਪਏ ਲੈਣੇ ਆ ਤੇ ਫਿਰ 1000 ਰੁਪਏ ਲੈਣ ਦੀ ਕੀ ਲੋੜ ਪੈ ਗਈ ਸੀ ਜੇ? ਕਿਉਂਕਿ ਫਿਰ ਤਾਂ ਕਿਤੇ ਨਾ ਕਿਤੇ ਲੱਗਦਾ ਕਿ ਕਿਤੇ ਨਾ ਕਿਤੇ ਗਲਤੀ ਹੈਗੀ ਹੈ ਮੁਲਾਜ਼ਮ ਤੁਹਾਡੇ ਦੀ।
ਦੇਖੋ ਵੀਰ ਜੀ, ਜਿਹੜੇ ਮੁੰਡੇ ਨਾ ਇੱਕ ਹੀ ਇਕੱਲਾ ਹੀ ਇਹਨੇ ਉਹਨੂੰ ਇਕੱਲੇ ਨੂੰ ਓਵਰ ਕੀਤਾ, ਦੂਏ ਤੋਂ ਇਹਨੇ ਫੋਨ ਤੇ ਗੱਲਾਂ ਕੀਤੀਆਂ। ਉਹ ਫੋਨ ਤੇ ਇਹਨਾਂ ਮੁੰਡਿਆਂ ਨੂੰ ਇੰਨਾ ਪਤਾ ਨਹੀਂ, ਨਾਲਜ ਨਹੀਂ, ਕਿਉਂਕਿ ਇੰਨੇ ਦੇ ਪੜ੍ਹੇ ਲਿਖੇ ਉਦਾਂ ਦੇ ਨਹੀਂ, ਕਿਉਂਕਿ ਇੱਥੇ ਮੈਂ ਰੱਖੇ ਆਪਣੇ ਹਿਸਾਬ ਨਾਲ ਹੀ ਆ ਵੀ ਕੋਈ ਟਾਂਕਾ ਤੇ ਚੋਰ ਬਾਜ਼ਾਰ ਨਾ ਆਏ। ਤੇ ਇਹ ਮੇਰੇ ਨੇ ਮੇਰੇ ਬਹੁਤ ਬੀਬੇ ਆ, ਮੈਨੂੰ ਉਗਰਾਹੀ ਕਰਕੇ ਪੈਸੇ ਦਿੰਦੇ ਆ। ਮੈਂ ਨਾਲ ਆਪਣਾ ਬੰਦਾ ਸੈਕਟਰੀ ਜਿਹੜਾ ਰੱਖਿਆ, ਮੈਂਬਰ ਪੰਚਾਇਤ, ਉਹਨੂੰ ਨਾਲ ਜਾ ਕੇ ਅਸੀਂ ਜਮ੍ਹਾਂ ਕਰਾ ਕੇ ਆਉਂਦੇ ਆ। ਬਾਕੀ ਸਾਡੇ 'ਚ ਇਹੋ ਜਿਹੀ ਗੱਲ ਕੋਈ ਨਹੀਂ। ਬਾਕੀ ਮੇਰਾ ਜਿੱਥੇ ਤੱਕ ਆਪਣਾ ਖਿਆਲ ਹੈ, ਜੇ ਮੈਨੂੰ ਰਿਕੁਐਸਟ ਵੀ ਕਰਨੀ ਪਵੇਗੀ ਇਹ ਗਰੀਬ ਮੁੰਡਿਆਂ ਲਈ ਤੇ ਮੈਂ ਕਰਾਂਗਾ, ਪੰਚਾਇਤ 'ਚ ਬਹਿ ਕੇ ਮਤਾ ਪਾਸ ਕਰਾਂਗਾ। ਇਹਨਾਂ ਨੂੰ ਮੁੜ ਕੇ ਇਹਦੇ ਜ਼ੋਰ ਲਾਉਣ ਤੋਂ ਬਾਅਦ ਹੀ ਮੈਂ ਉਹ ਬਹਾਲ ਕਰਾਵਾਂਗਾ। ਮੈਂ ਜੇ ਲੋੜ ਪਈ ਭਗਵੰਤ ਮਾਨ ਤੱਕ ਵੀ ਤੇ ਮੈਂ ਵਾਪਸੀ ਜਵਾਬ ਦਿਆਂਗਾ ਇਸ ਚੀਜ਼ ਦਾ।
ਕੀ ਨਾਮ ਆਪਣਾ?
ਵੀਰਭਾਨ ਜੀ।
ਕਿਹੜਾ ਤੁਹਾਡੇ ਆਰੋਪ ਲਗਾਏ ਜਾ ਰਹੇ ਆ ਕਿ ਤੁਸੀਂ ਰਿਸ਼ਵਤ ਲਈ ਹੈ, ਕੀ ਕਹਿਣਾ ਚਾਹੋਗੇ?
ਸਰ ਜੀ, ਇਹ ਪਰਚੀ ਕਟਾਉਣ ਆਇਆ ਮੁੰਡਾ ਮੇਰੇ ਕੋਲ, ਹੈਨਾ, ਤੇ 500 ਰੁਪਈਆ ਸਾਡੀ ਫੀਸ ਹੈ, ਹੈਨਾ, ਤੇ ਅਸੀਂ 500 ਰੁਪਈਆ ਹੀ ਇਹਨੂੰ ਪਰਚੀ ਕੱਟ ਕੇ ਦਿੱਤੀ, ਹੈਨਾ। ਇਹਨੂੰ 500 ਰੁਪਈਆ ਜਾਂਦੇ ਵੇਲੇ ਮੇਰੇ ਜੇਬ 'ਚ ਪਾ ਗਿਆ ਕਿ ਮੈਨੂੰ ਨਹੀਂ ਪਤਾ ਇਹਦੇ ਦਿਲ ਵਿੱਚ ਵੀ ਕਿਹੜੀ ਗੱਲ ਆ, ਕਿਹੜੀ ਗੱਲ ਨਹੀਂ, ਮੈਨੂੰ ਨਹੀਂ ਇਹ ਚੀਜ਼ ਦਾ ਪਤਾ।
ਕਿਸ ਚੀਜ਼ ਦੇ 500 ਰੁਪਏ ਕਨੈਕਸ਼ਨ ਸੀ ਤੇ ਫਿਰ ਤੁਸੀਂ 1500 ਰੁਪਏ ਕਿਉਂ ਮੰਗਿਆ ਇਹਦੇ ਕੋਲ?
ਸਰ ਜੀ, ਜਦੋਂ ਕਿ ਆਪਾਂ ਟੋਇਆ ਵੀ ਕਢਾਉਂਦੇ ਆ, ਹੈਨਾ, ਉਹਦੇ 'ਚ ਸਾਡਾ ਖਰਚਾ ਲੱਗਦਾ, ਕਿਉਂਕਿ ਮਜ਼ਦੂਰ ਨੇ ਵੀ ਪੈਸੇ ਲੈਣੇ ਹੁੰਦੇ ਆ, ਜਿਹੜਾ ਪਲੰਬਰ ਨੇ ਉਹਨੇ ਵੀ ਪੈਸੇ ਲੈਣੇ ਆ। ਇਹਨੂੰ ਕਨੈਕਸ਼ਨ ਤੇ ਲਵਾ ਲਿਆ, ਨਾ ਨਾ ਸਾਨੂੰ ਆਧਾਰ ਕਾਰਡ ਦੇ ਕੇ ਗਿਆ। ਹਨਾ, ਇਹ ਕਹਿੰਦਾ ਕਿ ਪੈਸੇ ਵਾਲਿਆਂ ਦਾ ਧਿਆਨ ਸੀ, ਪੈਸੇ ਵਾਲਾ ਧਿਆਨ ਨਹੀਂ, ਇਹ ਪਹਿਲੇ ਹੀ ਪਲਾਨ ਬਣਾ ਕੇ ਆਇਆ ਸੀ, ਹੈਨਾ। ਇਸ ਕਾਰਨ ਕਿ ਪਹਿਲੇ ਹੀ ਪਲਾਨ ਬਣਾ ਕੇ ਆਇਆ ਦਾ ਸੀ ਇਹ।
ਜੇ ਇਹਨੇ ਕਨੈਕਸ਼ਨ ਲਵਾ ਲਿਆ ਸੀ, ਆਪਣੇ ਪੱਲੋਂ ਕਨੈਕਸ਼ਨ ਲਗਾਇਆ ਸੀ, 500 ਰੁਪਏ ਸਰਕਾਰੀ ਫੀਸ ਦੇ ਦਿੱਤੀ, ਫਿਰ ਤੁਸੀਂ ਪੈਸੇ ਕਿਸ ਤਰੀਕੇ ਮੰਗੇ ਵੀ?
ਸਰ, ਇਹਨਾਂ ਨੇ ਬਦੋ ਬਦੀ 500 ਰੁਪਈਆ ਮੇਰੇ ਜੇਬੇ 'ਚ ਪਾਇਆ।
ਨਹੀਂ, ਕਿਉਂ ਪਾਇਆ ਬਦੋ ਬਦੀ?
ਉਹ ਕਹਿੰਦਾ ਕਿ ਇਹ ਤੁਸੀਂ ਇਹ ਵੰਡ ਲਿਓ ਤੁਸੀਂ ਆਪਸ ਵਿੱਚ।
ਤੁਸੀਂ ਕਿਉਂ ਲਏ? ਤੁਸੀਂ ਅਧਿਕਾਰੀ ਹੋ, ਤੁਸੀਂ ਕਿਉਂ ਲਏ? ਤੁਸੀਂ ਤੇ ਫੀਸ ਦੇ ਪੈਸੇ ਲੈਣੇ ਸੀ, ਫਿਰ ਬਦੋ ਬਦੀ ਕਿਉਂ ਪੈਸੇ ਲਏ? ਕਿਉਂਕਿ ਹੁਣ ਸਾਰਾ ਕੁਝ ਤੇ ਆਪਣੇ ਪੱਲੋਂ ਕਰਵਾ ਲਿਆ ਸੀ, ਖੱਡਾ ਵੀ ਆਪਣੇ ਪੱਲੋਂ ਕਰਵਾ ਲਿਆ।
ਸਰ, ਇਹ ਸਾਨੂੰ ਪਤਾ ਹੀ ਨਹੀਂ ਕਿ ਇਹਨੇ ਕਰਾਇਆ ਨਹੀਂ, ਸਿਰਫ ਪਰਚੀ ਜਦੋਂ ਕਟਾਈ ਹੈ, ਪਰਚੀ ਜ਼ਰੂਰ ਕਟਾ ਕੇ ਗਿਆ, ਪਰ ਜਦੋਂ ਕਨੈਕਸ਼ਨ ਲੱਗਦਾ ਸਰ, ਸਾਨੂੰ ਉੱਥੇ ਜਾਣਾ ਹੀ ਪੈਂਦਾ, ਮੌਕੇ ਦਾ ਦੇਖਣਾ ਹੀ ਪੈਂਦਾ ਵੀ ਇਹ ਪੈਪ ਕਿੰਨੇ ਇੰਚੀ ਦੀ ਪਾਇਆ ਕਰਦਾ, ਕਿੰਨੇ ਇੰਚੀ ਦੀ ਨਹੀਂ। ਅਸੀਂ ਨਾਲ ਹੋ ਕੇ ਕੰਮ ਕਰਵਾਉਂਦੇ ਆ। ਹਨੀ ਇਹਨਾਂ ਨੂੰ ਸਾਨੂੰ ਨਹੀਂ ਪਤਾ ਵੀ ਉਹ ਕਨੈਕਸ਼ਨ ਹਨੀ ਕਦੋਂ ਲਵਾਇਆ, ਕਦੋਂ ਨਹੀਂ ਲਵਾਇਆ, ਹਨਾ, ਮੈਨੂੰ ਇਹ ਚੀਜ਼ ਦਾ ਨਹੀਂ ਪਤਾ।
ਜਦੋਂ ਤੁਸੀਂ ਕਨੈਕਸ਼ਨ ਲਵਾ ਲਿਆ, ਤੁਸੀਂ ਮੌਕੇ ਜਾ ਕੇ ਦੇਖਿਆ ਉਹਨਾਂ ਨੇ?
ਨਹੀਂ ਸਰ।
ਕਾਰਵਾਈ ਕੋਈ ਕੰਪਲੇਂਟ ਕੀਤੀ ਇਹਦੇ ਖਿਲਾਫ?
ਸਰ, ਨਹੀਂ।
ਕੋਈ ਕੰਪਲੇਂਟ ਨਹੀਂ ਕੀਤੀ?
ਕੋਈ ਨਹੀਂ ਸਰ।
ਕਿਉਂ ਨਹੀਂ ਕੀਤੀ ਫਿਰ?
ਹਾਂਜੀ, ਹਾਂਜੀ ਸਰ, ਕੋਈ ਨਹੀਂ ਸਰ ਕੀਤੀ।
ਕਿਉਂ ਨਹੀਂ ਕੰਪਲੇਂਟ ਕੀਤੀ ਗਈ ਇਹਦੇ ਖਿਲਾਫ?
ਸਰ, ਇਹਨਾਂ ਨੇ, ਹਾਂਜੀ, ਹਾਂਜੀ।
ਕਿਉਂ ਨਹੀਂ ਕੰਪਲੇਂਟ ਕੀਤੀ ਗਈ ਤੁਸੀਂ ਸਾਡੇ ਵੱਲੋਂ ਇਹਦੇ ਖਿਲਾਫ ਕਿ ਇਹਨਾਂ ਕੋਈ ਗਲਤ ਕਨੈਕਸ਼ਨ ਲਾਇਆ?
ਹਾਂਜੀ ਸਰ, ਉਹ ਪਰਚੀ ਉਹਨੂੰ ਕੱਟ ਕੇ ਦਿੱਤੀ ਸੀ ਤੇ ਇਸ ਕਾਰਨ ਆਪਾਂ ਕੀ ਉਹਦੇ ਚ ਕੀ ਕਹਿਣਾ ਸੀ ਉਹਨੂੰ।
ਸਰ, ਕੀ ਨਾਮ ਆਪਣਾ ਤੇ ਕੀ ਮਾਮਲਾ ਸਰ, ਕਿਹੜੀ ਵੀਡੀਓ ਰਿਕਾਰਡਿੰਗ ਹੋ ਰਹੀ ਹੈ ਵਾਇਰਲ?
ਸਰ, ਮੇਰਾ ਨਾਮ ਹੈਗਾ ਰਜਿੰਦਰ ਕੁਮਾਰ, ਪਿੰਡ ਮੇਰਾ ਵੰਖ ਹੈਗਾ, ਬਲਾਕ ਦੀਨਾਨਗਰ, ਡਿਸਟ੍ਰਿਕਟ ਗੁਰਦਾਸਪੁਰ ਤੋਂ ਮੈਂ ਬਿਲੋਂਗ ਕਰਦਾ। ਪਿੰਡ ਵਿੱਚ ਇੱਕ ਮਸਲਾ ਸੀ ਸਰ, ਇੱਕ ਕਨੈਕਸ਼ਨ ਦੀ, ਵਾਟਰ ਸਪਲਾਈ ਦਾ ਕਨੈਕਸ਼ਨ ਸੀਗਾ, ਜਿਸ ਦੇ ਰਿਗਾਰਡਿੰਗ ਮੈਂ ਮੁਲਾਜ਼ਮਾਂ ਕੋਲ ਗਿਆ ਸੀਗਾ ਤੇ ਮੁਲਾਜ਼ਮਾਂ ਨੇ ਸਾਡੇ ਕੋਲ ਨਾ ਰਿਸ਼ਵਤ ਜਿਹੜੀ ਮੰਗੀ ਹੈ, ਉਸ ਸੰਬੰਧੀ ਰਿਕਾਰਡਿੰਗ ਜਿਹੜੀ ਹੈ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਪਾਈ ਸੀ, ਜਿੱਥੋਂ ਕਿ ਤੁਰੰਤ ਐਕਸ਼ਨ ਹੁੰਦਾ ਨਜ਼ਰ ਆਇਆ ਤੇ ਬਹੁਤ ਹੀ ਵਧੀਆ ਰਿਸਪੌਂਸ ਮਿਲਿਆ ਤੇ ਕਾਰਵਾਈ ਜਿਹੜੀ ਹੈ ਚੱਲਦੀ ਪਈ ਹੈ। ਤੇ ਜਾਣਕਾਰੀ ਇਹ ਵੀ ਦੇਣਾ ਚਾਹੁੰਦਾ ਕਿ ਜਿਹੜੇ ਇਹ ਮੁਲਾਜ਼ਮ ਸੀਗੇ, ਇਹ ਜਿਹੜਾ ਇੱਕ ਮੁਲਾਜ਼ਮ ਸੀ ਸੰਦੀਪ ਕੁਮਾਰ, ਉਹ ਸਰਪੰਚ ਸਾਹਿਬ ਦਾ ਬੇਟਾ ਹੀ ਸੀ। ਸੋ ਇਹਨਾਂ ਵੱਲੋਂ ਜਿਹੜੇ ਪੈਸੇ ਸਾਡੇ ਕੋਲ ਲੈ ਲਏ ਗਏ, ਉਸ ਤੋਂ ਬਾਅਦ ਕਨੈਕਸ਼ਨ ਜਿਹੜਾ ਕੀਤਾ ਗਿਆ। ਇਸੇ ਤਰ੍ਹਾਂ ਹੀ ਇਹ ਅਕਸਰ ਹੀ ਪੈਸੇ ਦੀ ਮੰਗ ਕਰਦੇ ਰਹਿੰਦੇ ਸੀ ਤੇ ਅਸੀਂ ਇਹਨਾਂ ਨੂੰ ਜਿਹੜਾ ਐਕਸਪੋਜ਼ ਵੀ ਕੀਤਾ ਤੇ ਇਨਸਾਫ ਦੀ ਮੰਗ ਵੀ ਕੀਤੀ ਹੈ ਤੇ ਹੁਣ ਜੇਈ ਸਾਹਿਬ ਜਿਹੜੇ ਆ ਉਹ ਕਾਰਵਾਈ ਤੇ ਲੱਗੇ ਆ। ਮੈਂ ਧੰਨਵਾਦੀ ਹਾਂ ਉਹਨਾਂ ਦਾ ਵੀ, ਮਹਿਕਮੇ ਦਾ ਵੀ ਜਿਹੜੇ ਇੰਨੇ ਮਤਲਬ ਸਟ੍ਰਿਕਟ ਨੇ ਇਸ ਚੀਜ਼ ਨੂੰ ਲੈ ਕੇ ਤੇ ਮਾਨ ਸਰਕਾਰ ਦਾ ਵੀ ਕਿ ਜਿਹੜੇ ਇੰਨੇ ਸਟ੍ਰਿਕਟ ਹਨ। ਇਸ ਦੇ ਨਾਲ ਹੀ ਸਰ ਹੁਣ ਕੀ ਹੈ ਕਿ ਕਾਰਵਾਈ ਜਿਹੜੀ ਆ ਆਨਗੋਇੰਗ ਚੱਲਦੀ ਪਈ ਹੈ।
ਸਰ, ਉਹਨਾਂ ਦਾ ਕਹਿਣਾ ਹੈ ਕਿ ਤੁਹਾਡੇ ਵੱਲੋਂ ਥ੍ਰੈਟ ਕੀਤਾ ਗਿਆ ਹੈ, ਤੁਸੀਂ ਧਮਕੀ ਲਾਈ ਗਈ ਹੈ ਕਿ ਇੱਦਾਂ ਦਾ ਪੈਸੇ ਦੀ ਮੰਗ ਕੀਤੀ ਗਈ ਕਿ ਤੁਹਾਡੇ ਵੱਲੋਂ ਵੀ ਕੋਈ?
ਨਹੀਂ ਨਹੀਂ, ਇਸ ਤਰ੍ਹਾਂ ਕੁਝ ਨਹੀਂ ਹੈ ਜੀ। ਦੇਖੋ, ਜਦੋਂ ਕਿਸੇ ਮਤਲਬ ਚੋਰ ਨੂੰ ਫੜਿਆ ਜਾਵੇ ਤੇ ਉਹ ਆਪਣੇ ਆਪ ਨੂੰ ਪ੍ਰੋਟੈਕਟ ਕਰਨ ਦੇ ਲਈ ਇਸ ਤਰ੍ਹਾਂ ਦੇ ਇਲਜ਼ਾਮ ਜਿਹੜੇ ਆ ਉਹ ਦੂਸਰੇ ਤੇ ਲਗਾਉਣਾ ਸ਼ੁਰੂ ਕਰ ਦਿੰਦਾ, ਜਿਹੜੇ ਕਿ ਬੇਬੁਨਿਆਦੀ ਹੁੰਦੇ ਆ। ਸਾਰਿਆਂ ਨੂੰ ਪਤਾ ਵੀ ਉਹ ਬੇਬੁਨਿਆਦੀ ਹੁੰਦੇ ਕਿਉਂਕਿ ਉਹਦੇ ਪਿੱਛੇ ਕੋਈ ਵੀ ਠੋਸ ਸਬੂਤ ਨਹੀਂ ਹੈਗਾ। ਸੋ ਜਿਹੜੀ ਆਡੀਓ ਜਿਹੜੀ ਆ, ਤੁਸੀਂ ਆਡੀਓ ਵੀ ਸੁਣ ਪਾਓਗੇ ਕਿ ਉਹਨੇ ਸਿੱਧੇ ਸਿੱਧੇ ਆਪਣੇ ਹੱਕ ਨਾਲ ਐਸੇ ਪੈਸੇ ਮੰਗ ਰਿਹਾ ਕਿ ਯਾਰ ਸਾਡਾ ਖਰਚਾ ਪਾਣੀ ਹੈ ਨਾ, ਪਰਚੀ ਤੇ 500 ਦੀ ਆ ਤੇ ਸਾਡਾ ਖਰਚਾ ਪਾਣੀ। ਸੋ ਇਸ ਤਰ੍ਹਾਂ ਹੀ ਇੱਕ ਹੋਰ ਆਡੀਓ ਵੀ ਜਿਹੜੀ ਆ ਉਹ 5-6 ਮਿੰਟ ਦੀ, ਜਿਹਦੇ ਵਿੱਚੋਂ ਅਕਸਰ ਹੀ ਪੈਸੇ ਜਿਹੜੀ ਮੰਗ ਕਰਦੇ ਰਹਿੰਦੇ ਆ। ਸੋ ਸਰ, ਬਾਕੀ ਇਸ ਤਰ੍ਹਾਂ ਕਿ ਗਲਤੀ ਦਾ ਅਹਿਸਾਸ ਹੋਣਾ ਚਾਹੀਦਾ, ਨਾ ਕਿ ਇਲਜ਼ਾਮ ਲਗਾਓ, ਗਲਤੀ ਦਾ ਅਹਿਸਾਸ ਹੋਣਾ ਚਾਹੀਦਾ ਬਸ। ਸੋ ਹਾਂਜੀ।
ਕਿੰਨੀ ਤਨਖਾਹ ਦੇ ਰਹੀ ਹੈ ਇੱਕ ਮੈਂਬਰ ਬੰਦੇ ਨੂੰ?
ਸਰ, ਇਸ ਬਾਰੇ ਤਾਂ ਮਹਿਕਮਾ ਹੀ ਦੱਸ ਪਾਏਗਾ ਕਿੰਨੀ ਤਨਖਾਹ ਦੇ ਰਹੇ। ਹਾਲਾਂਕਿ ਮੈਨੂੰ ਜਿੱਥੇ ਤੱਕ ਪਤਾ ਲੱਗਾ ਕਿ 10 ਤੋਂ 15 ਹਜ਼ਾਰ ਤਨਖਾਹ ਇਹਨਾਂ ਦੀ ਹੈਗੀ ਹੈ।
ਉਹਨਾਂ ਦੇ ਵਿੱਚ ਜਿਹੜਾ ਇੱਕ ਮੁਲਾਜ਼ਮ ਕੰਮ ਕਰਦਾ, ਕਿ ਸਰਪੰਚ ਸਾਹਿਬ ਦੇ, ਸਰਪੰਚ ਦੇ ਕੋਈ ਪਰਿਵਾਰਕ ਮੈਂਬਰ ਵੀ ਹੈਗਾ?
ਜੀ ਜੀ, ਮੈਂ ਤੁਹਾਨੂੰ ਜਿੱਦਾਂ ਕਿ ਪਹਿਲਾਂ ਹੀ ਦੱਸਿਆ ਕਿ ਸੰਦੀਪ ਕੁਮਾਰ ਜਿਹੜਾ ਹੈਗਾ ਉਹ ਸਰਪੰਚ ਦਾ ਆਪਣਾ ਬੇਟਾ ਹੈਗਾ ਜੀ, ਜਿਹੜਾ ਵਾਟਰ ਸਪਲਾਈ ਦੇ ਵਿੱਚ ਕੰਮ ਕਰ ਰਿਹਾ ਇਸ ਵੇਲੇ ਮੌਜੂਦਾ।
ਤੁਸੀਂ ਕੀ ਮੰਗ ਕਰਦੇ ਹੋ?
ਸਰ, ਇਨਸਾਫ ਚਾਹੀਦਾ ਜੀ। ਜਿਸ ਤਰ੍ਹਾਂ ਇੱਕ ਜਿਹੜੀ ਆਡੀਓ ਹੈਗੀ ਆ, ਉਹ ਪੁਸ਼ਟੀ ਕਰਦੀ ਹੈ ਕਿ ਕੋਈ ਮੁਲਾਜ਼ਮ ਜਿਹੜਾ ਆ ਉਹ ਇਸ ਤਰ੍ਹਾਂ ਰਿਸ਼ਵਤ ਮੰਗ ਰਿਹਾ। ਪਾਣੀ ਇੱਕ ਇਹੋ ਜਿਹੀ ਚੀਜ਼ ਆ, ਹਰ ਘਰ ਦੀ ਜ਼ਰੂਰਤ ਆ। ਗਰੀਬ ਬੰਦੇ ਨੂੰ ਪਾਣੀ ਵੀ ਰਿਸ਼ਵਤ ਦੇ ਕੇ ਪੀਣਾ ਨਸੀਬ ਹੋ ਰਿਹਾ ਤੇ ਇਹ ਮੈਂ ਸਮਝਦਾ ਬਹੁਤ ਹੀ ਮਾੜੀ ਤੇ ਨਿੰਦਣੀ ਜਿਹੜੀ ਇਹ ਗੱਲ ਹੈ।
ਸਰ, ਦੇਖਣ ਨੂੰ ਮਿਲਦਾ ਕਾਫੀ ਪਲਾਟਾਂ 'ਚ ਕਨੈਕਸ਼ਨ ਕਰ ਦਿੱਤੇ ਗਏ ਆ ਜਿੱਥੇ ਕੋਈ ਮੀਟਰ ਨਹੀਂ ਲੱਗਿਆ, ਕਿਵੇਂ ਦੇਖਦੇ ਹੋ?
ਸਰ, ਸਭ ਗਲਤੀ ਹੈ ਵੈਸੇ ਤਾਂ ਜੀ। ਧੰਨਵਾਦ।